ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ TM brand ਦੀ ਜੀ, ਔਰਗੈਂਡੀ ਦੇ ਵਿੱਚ ਬਹੁਤ ਸੋਹਣਾ ਬੇਸ ਹੈ, ਨਿਊ ਕਲੈਕਸ਼ਨ ਹੈ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਬ੍ਰਾਂਡ TM brand ਦੀ ਕਲੈਕਸ਼ਨ ਆਈ ਹੈ। ਪਿਓਰ ਔਰਗੈਂਡੀ ਬੇਸ ਦੇ ਵਿੱਚ ਕੱਪੜਾ ਆਊਗਾ ਜੀ, ਡਿਜ਼ਾਈਨਰ ਸੂਟ ਹੈ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਆਰਟੀਕਲ ਹੈ ਜੀ। ਅੱਜ ਦਾ ਇਸ ਟਾਈਮ ਦਾ ਪੂਰਾ ਛਾਇਆ ਹੋਇਆ ਡਿਜ਼ਾਈਨ ਜੀ ਇਹ। ਦੇਖੋ ਜੀ, ਡਿਜ਼ਾਈਨ ਦੇਖੋ ਜੀ, ਪਿਓਰ ਆਰਗੈਂਡੀ ਦੇ ਵਿੱਚ ਸੂਟ ਆਊਗਾ ਜੀ, ਸਾਰਾ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਆਊਗਾ, ਨਾਲ ਵਰਕ ਵੀ ਆਊਗਾ। ਦੇਖੋ ਜੀ, ਹੈਂਡ ਟੱਚ ਵਰਕ ਆਊਗਾ, ਸੇਮ ਐਜ਼ ਪਿਕ ਸੂਟ ਬਣਨਾ ਜੀ। ਇਹ ਇਨਰ ਸ਼ਰਟ ਦੀ ਇਨਰ ਨਾਲ ਆਊਗਾ ਇਹਦਾ ਜੀ, ਤੇ ਨਾਲ ਬਾਟਮ ਦਾ ਕੱਪੜਾ ਆਊਗਾ ਜੀ, ਪਿਓਰ ਕੈਮਰਿਕ ਕਾਟਨ ਦਾ ਬਾਟਮ ਦਾ ਕੱਪੜਾ ਆਊਗਾ ਜੀ, ਸੁਪੀਰੀਅਰ ਕੈਮਰਿਕ ਕਾਟਨ ਦਾ, ਜਿਹੜੀ ਕੈਮਰਿਕ ਕਾਟਨ ਲਾਨ ਕਾਟਨ ਹੁੰਦੀ ਹੈ ਜੀ। ਨਾਲ ਇਨਰ ਆਊ ਸ਼ਰਟ ਦਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਔਰਗੈਂਡੀ ਬੇਸ ਦੇ ਵਿੱਚ ਹੈ ਜੀ। ਜਿਹੜਾ ਤੁਸੀਂ ਕਲਰ ਬੁੱਕ ਕਰਨਾ, ਜਲਦੀ ਬੁੱਕ ਕਰ ਲਓ। ਔਰ ਦੁਪੱਟਾ ਦੇਖੋ ਜੀ, ਦੁਪੱਟਾ ਚਾਰ ਚੰਦ ਲਾਉਂਦਾ। ਦੇਖੋ ਜੀ, ਬਹੁਤ ਸੋਹਣੀ ਆਈਟਮ ਲੈ ਕੇ ਆਇਆ ਜੀ। ਦੇਖੋ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ, ਕਲਰ ਆਉਣਗੇ ਚਾਰ ਇਹਦੇ ਵਿੱਚ। ਫਸਟ ਦੇਖੋ ਜੀ, ਜਿਵੇਂ ਇਹ ਲੈਮਨ ਟੋਨ ਦੇ ਵਿੱਚ ਆ ਗਿਆ ਜੀ। ਨੈਕਸਟ ਆਊਗਾ ਗ੍ਰੇ ਟੋਨ ਦੇ ਵਿੱਚ ਆਰਟੀਕਲ ਜੀ। ਲਓ ਜੀ, ਦੇਖੋ, ਜਿਹੜਾ ਤੁਸੀਂ ਕਲਰ ਬੁੱਕ ਕਰਨਾ, ਫੋਟੋ ਦੇਖ ਲਓ ਜੀ, ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਬਹੁਤ ਸੋਹਣਾ ਆਰਟੀਕਲ ਹੈ ਜੀ। ਇੱਕ ਆਊਗਾ ਜੀ ਵਾਈਟ ਦੇ ਵਿੱਚ। ਬਹੁਤ ਪਿਆਰੇ ਪਿਆਰੇ ਸੂਟ ਆ ਗਏ ਜੀ, ਬਹੁਤ ਸ਼ਾਨਦਾਰ ਸੂਟ ਹੈ। ਸਿਰਫ 2500 ਰੁਪਏ ਦਾ ਆਰਟੀਕਲ ਹੈ ਜੀ, TM brand ਦਾ ਸੂਟ ਹੈ ਜੀ, ਸਿਰਫ 2500 ਰੁਪਏ ਦਾ ਸੂਟ ਹੈ ਜੀ। ਨੈਕਸਟ ਆਊਗਾ ਮਾਊਸ ਕਲਰ। ਦੇਖੋ ਜੀ, ਬਹੁਤ ਸ਼ਾਨਦਾਰ ਕਲਰ ਨੇ, ਨਵੇਂ ਨਵੇਂ ਕਲਰ ਨੇ, TM brand ਦਾ ਆਰਟੀਕਲ ਹੈ ਜੀ। ਲਓ ਜੀ, ਕਿੰਨਾ ਸੋਹਣਾ ਆਰਟੀਕਲ, ਸਿਰਫ 2500 ਰੁਪਏ ਦਾ ਜੀ, TM brand ਦਾ, ਪਿਓਰ ਔਰਗੈਂਡੀ ਬੇਸ ਦੇ ਵਿੱਚ। ਔਰ ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਜੀ, ਬਹੁਤ।